ਪਿੱਛੋਂ ਨਾ।
ਸਭ ਤੋਂ ਪਹਿਲਾਂ ਸਾਰੇ ਰਾਮ ਭਗਤਾਂ ਨੂੰ ਸਾਡੇ ਵੱਲੋਂ ਜੈ ਸ਼੍ਰੀ ਰਾਮ। ਅੱਜ ਅਯੋਧਿਆ ਜੀ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਆ। ਉਸ ਦੇ ਸੰਬੰਧ ਜਿੱਥੇ ਸਮਸਤ ਭਾਰਤ ਵਰਸ਼ ਦੇ ਵਿੱਚ ਹੀ ਨਹੀਂ, ਸਾਰੇ ਵਿਸ਼ਵ ਦੇ ਵਿੱਚ ਬੜੇ ਵੱਖ ਵੱਖ ਸਮਾਗਮ ਹੋਏ। ਉਸੇ ਕੜੀ ਦੇ ਵਿੱਚ ਅੱਜ ਧਾਰੀਵਾਲ ਦੇ ਵਿੱਚ ਵੀ ਸ਼੍ਰੀ ਰਾਮ ਜੱਜ ਅਤੇ ਪੰਡਿਤ ਰਕੇਸ਼ ਪੰਡਿਤ ਜੀ ਦੀ ਰਹਿਨੁਮਾਈ ਹੇਠ ਬੜਾ ਹੀ ਭਵਯ ਅਤੇ ਸ਼ਾਨਦਾਰ ਸਮਾਗਮ ਜਿਹੜਾ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਕੀਤਾ ਗਿਆ। ਸਵੇਰ ਅੱਠ ਵਜੇ ਤੋਂ ਲੈ ਕੇ ਲੰਗਰ ਹੁਣ ਵੀ ਸੱਤ ਤੋਂ ਦਸ ਦਾ ਸਮਾਂ ਹੋ ਗਿਆ। ਸੰਗਤ ਹੁਣ ਵੀ ਉਸੇ ਤਰ੍ਹਾਂ ਹੀ ਜਿਵੇਂ ਸਵੇਰ ਦੇ ਵਿੱਚ ਸੰਗਤ ਦੇ ਵਿੱਚ ਉਤਸ਼ਾਹ ਸੀਗਾ, ਹੁਣ ਵੀ ਸੰਗਤ ਦੇ ਵਿੱਚ ਓਨਾ ਹੀ ਉਤਸ਼ਾਹ ਤੇ ਓਨੇ ਉਤਸ਼ਾਹ ਦੇ ਨਾਲ ਹੀ ਸੰਗਤ ਬੈਠੀ ਹੋਈ ਆ। ਸ਼ਾਨਦਾਰ ਸਮਾਗਮ ਚੱਲ ਰਹੇ ਨੇ, ਆਤਿਸ਼ਬਾਜ਼ੀ ਚੱਲ ਰਹੀ ਹੈ, ਲੰਗਰ ਅਟੁੱਟ ਵਰਤ ਰਹੇ ਨੇ ਤੇ ਸੰਗਤਾਂ ਦਾ ਉਤਸ਼ਾਹ ਜਿਹੜਾ ਬਣਦਾ ਹੀ ਵੇਖਣ ਵਾਲਾ ਹੈ, ਕਿਉਂਕਿ ਇਹ ਵਰਸ਼ਾਂ ਤੋਂ ਬਹੁਤ ਪੰਦਰਾਂ ਸੌ ਸਤਾਈ ਅਠਾਈ ਤੋਂ ਤਕਰੀਬਨ ਇਹ ਅੰਦੋਲਨ ਚੱਲ ਰਹੇ ਸੀਗੇ ਸ਼੍ਰੀ ਰਾਮ ਜੀ ਨੂੰ ਉਹਨਾਂ ਦੇ ਮੰਦਿਰ ਦੇ ਵਿੱਚ, ਉਹਨਾਂ ਦੇ ਭਵਯ ਮਹਿਲ ਦੇ ਵਿੱਚ ਸਥਾਪਿਤ ਕਰਨ ਦੇ ਲਈ, ਜਿਹੜਾ ਕਿ ਅੱਜ ਰਾਮ ਭਗਤਾਂ ਦੀ ਆਸ, ਉਹਨਾਂ ਦੀਆਂ ਜਿਹੜੀਆਂ ਉਮੀਦਾਂ ਸੀ ਉਹ ਪੂਰੀਆਂ ਹੋਈਆਂ ਨੇ ਤੇ ਪ੍ਰਭੂ ਸ਼੍ਰੀ ਰਾਮ ਜੀ ਅੱਜ ਇੱਕ ਟੈਂਟ ਦੇ ਵਿੱਚੋਂ ਨਿਕਲ ਕੇ ਆਪਣੇ ਭਵਯ ਮੰਦਿਰ ਦੇ ਵਿੱਚ ਆਲੀਸ਼ਾਨ ਮਹਿਲ ਦੇ ਵਿੱਚ ਵਿਰਾਜੇ ਨੇ। ਅਸੀਂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਸਮੁੱਚੇ ਭਾਰਤ ਵਰਸ਼ ਦੇ ਉੱਤੇ, ਧਾਰੀਵਾਲ ਨਿਵਾਸੀਆਂ ਉੱਤੇ, ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀਆਂ ਦੇ ਉੱਤੇ ਆਪਣੀ
ਬਾਰੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਬਾਈ ਜਨਵਰੀ ਬੜਾ ਭਾਗਾਂ ਵਾਲਾ ਦਿਨ ਆ। ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਅਯੋਧਿਆ ਮੰਦਿਰ ਦਾ ਅੱਜ ਉਦਘਾਟਨ ਹੋ ਰਿਹਾ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਧਾਰੀਵਾਲ ਸ਼ਹਿਰ ਨੂੰ ਬਹੁਤ ਸੁੰਦਰ ਤੇ ਵਧੀਆ ਸਜਾਇਆ ਵਾ। ਸਾਰੇ ਲੋਕ ਧਾਰੀਵਾਲ ਦੇ ਵਾਸੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਅੱਜ ਦਾ ਦਿਨ ਮਹਾਂ ਦੀਵਾਲੀ ਮਨਾ ਰਹੇ ਨੇ। ਅਸੀਂ ਹੁਣੇ ਹਵਨ ਕਰਕੇ ਆਏ ਹਾਂ। ਅੱਜ ਤਰ੍ਹਾਂ ਤਰ੍ਹਾਂ ਦੇ ਲੰਗਰ ਧਾਰੇ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਚੱਲਣਗੇ। ਹਰ ਤਰ੍ਹਾਂ ਦੇ ਲੰਗਰ ਇੱਥੇ ਮੌਜੂਦ ਮਿਲਣਗੇ ਤੁਹਾਨੂੰ, ਕਿਉਂਕਿ ਬੜੀ ਤੁਹਾਡੇ ਸਾਡੇ ਧਾਰੀਵਾਲ ਦੇ ਵਿੱਚ ਬੜੀ ਸ਼ਰਧਾ ਪਬਲਿਕ ਦੇ ਵਿੱਚ ਵੀ ਪ੍ਰਭੂ ਰਾਮ ਜੀ ਦਾ ਅੱਜ ਜੋ ਅਯੋਧਿਆ ਦੇ ਵਿੱਚ ਮੰਦਿਰ ਦੀ ਸਥਾਪਨਾ ਹੋ ਰਹੀ ਹੈ। ਸਮਝ ਲਓ ਵੀ ਧਾਰੀਵਾਲ ਦੇ ਵਿੱਚ ਵੀ ਅਸੀਂ ਉੱਥੇ ਜਾ ਨਹੀਂ ਸਕਦੇ ਅੱਜ ਦੇ ਦਿਨ, ਪਰ ਇੱਥੇ ਵੀ ਅਯੋਧਿਆ ਧਾਰੀਵਾਲ ਹੀ ਬਣਿਆ ਦਾ ਮੰਦਿਰ। ਮਹਾ ਦੀਵਾਲੀ ਮਨਾਈ ਜਾ ਰਹੀ ਹੈ ਧਾਰੀਵਾਲ ਦੇ ਵਿੱਚ। ਸਾਡੇ ਇੱਥੇ ਰਜੇਸ਼ ਪੰਡਤ ਜੀ, ਉਹਨਾਂ ਨੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ, ਪ੍ਰਿੰਜਾ ਜੀ, ਬਾਲਾ ਜੀ ਵੈਲਫੇਅਰ ਸੁਸਾਇਟੀ, ਖਾਟੂ ਸ਼ਾਮ ਜੀ ਵੈਲਫੇਅਰ ਸੁਸਾਇਟੀ, ਸਾਰੀ ਪਾਰਟੀਆਂ ਇਕੱਠੀਆਂ ਹੋ ਕੇ ਅੱਜ ਧਾਰੀਵਾਲ ਦੇ ਵਿੱਚ ਬਹੁਤ ਹੀ ਮਹਾਂ ਦੀਵਾਲੀ ਮਨਾ ਰਹੇ ਆ ਅਯੋਧਿਆ ਦੇ ਵਿੱਚ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।